ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਨਾਰੀਕੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਜੋਧਾਂ ਤੇ ਜੰਗੀਆਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਜੋਧਾਂ ਦੀ ਟੀਮ, ਜਿਸ ਨੇ ਸਾਢੇ ਬਾਰਾਂ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਜੰਗੀਆਣਾ ਦੀ ਟੀਮ, ਜਿਸ ਨੇ ਪੰਜ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮੰਦਰ ਜੋਧਾ, ਜਿਸ ਨੇ ਛੇ ਰੇਡਾਂ ਪਾ ਕੇ ਛੇ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਗੱਗੀ ਮੱਲਾ ਤੇ ਸਪਿੰਦਰ ਮਨਾਣਾ ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਜੋਧਾਂ ਦੀ ਟੀਮ ਵਿੱਚ ਗੱਗੀ ਮੱਲਾ, ਸਪਿੰਦਰ ਮਨਾਣਾ, ਹੈਰੀ ਧਨੌਰੀ, ਕਿੰਦਰ ਜੋਧਾ, ਮੰਦਰ ਜੋਧਾ ਤੇ ਗੋਗੀ ਖੇਡੇ। ਤੇ ਜੰਗੀਆਣਾ ਦੀ ਟੀਮ ਵਿੱਚ ਸਿਕੰਦਰ ਮਾੜੀ, ਪੁੰਨੂ ਬੁਗਰਾ, ਬਾਟਾ ਉਸਤਾਦ ਤੇ ਗੱਗੀ ਖੇਡੇ। ਤੇ ਅਗਲੇ ਕਬੱਡੀ ਕੱਪ ਬੇਰੀਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਈਆਂਵਾਲਾ ਤੇ ਗਾਗੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਈਆਂਵਾਲਾ ਦੀ ਟੀਮ, ਜਿਸ ਨੇ ਸਾਢੇ ਉੱਨੀ ਅੰਕ ਹਾਸਲ ਕੀਤੇ ਤੇ ਪੈਂਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਗਾਗੜਾ ਦੀ ਟੀਮ, ਜਿਸ ਨੇ ਸੱਤ ਅੰਕ ਹਾਸਲ ਕੀਤੇ ਤੇ ਪੱਚੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਜੁਗਰਾਜ ਤੇ ਰਵੀ ਤੇ ਬੈਸਟ ਜਾਫੀ ਬਣਿਆ ਚਿਰਾਗਦੀਨ ਮਈਆਂਵਾਲਾ ਤੇ ਜੁਗਰਾਜ ਡਰੌਲੀ ਭੁਆਈ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਕੂਲਰ ਦੇ ਕੇ ਸਨਮਾਨ ਕੀਤਾ ਗਿਆ। ਤੇ ਮਈਆਂਵਾਲਾ ਦੀ ਟੀਮ ਵਿੱਚ ਜੁਗਰਾਜ, ਜੁਗਰਾਜ ਡਰੌਲੀ ਭਾਈ, ਰਵੀ, ਚਿਰਾਗਦੀਨ ਮਈਆਂਵਾਲਾ ਤੇ ਸੇਵਕ ਖੇਡੇ। ਤੇ ਦੂਜੇ ਪਾਸੇ ਗਾਗੜਾ ਦੀ ਟੀਮ ਵਿੱਚ ਅਮਨ ਲੋਹਾਰਾ, ਜੱਗੀ ਪਹਿਲਵਾਨ ਮੌੜ ਨਾਭਾ, ਬਿੱਲੀ ਡਰੌਲੀ ਭਾਈ, ਬਿੱਲਾ, ਭੇਜਾ ਤੇ ਗੋਲੂ ਖੇਡੇ। ਤੇ ਅਗਲੇ ਕਬੱਡੀ ਕੱਪ ਕੋਟ ਫੱਤਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਐਸ ਜੀ ਪੀ ਸੀ ਫਤਿਹਗੜ੍ਹ ਸਾਹਿਬ ਤੇ ਮੀਰੀ ਪੀਰੀ ਯੂਕੇ ਬਠਿੰਡਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਐਸ ਜੀ ਪੀ ਸੀ ਫਤਿਹਗੜ੍ਹ ਸਾਹਿਬ ਦੀ ਟੀਮ, ਜਿਸ ਨੇ ਸਤਾਈ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਮੀਰੀ ਪੀਰੀ ਯੂਕੇ ਬਠਿੰਡਾ ਦੀ ਟੀਮ, ਜਿਸ ਨੇ ਸਾਢੇ ਪੰਦਰਾਂ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪਿੰਦੂ ਦੁਤਾਲ ਤੇ ਮੰਗੂ ਬੜਵਾਲੀ ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਜਸ਼ਨ ਕੱਕੜਵਾਲ ਤੇ ਸਤਨਾਮ ਖੇੜੀ ਚੇਲਾਂ ਜੁਆਇੰਟ ਨਿਕਲੇ। ਬੈਸਟਾਂ ਨੂੰ ਦਿੱਤੇ ਜਾਣ ਵਾਲੇ ਇਨਾਮ ਦੀ ਕੋਈ ਵੀ ਇਨਫੋਰਮੇਸ਼ਨ ਨਹੀਂ ਮਿਲੀ।
ਤੇ ਮੀਰੀ ਪੀਰੀ ਯੂਕੇ ਬਠਿੰਡਾ ਦੀ ਟੀਮ ਵਿੱਚ ਸ਼ੀਰਾ ਪਿੱਥੋਂ, ਜੀਤ ਕੋਟਲੀ, ਸ਼ੀਰਾ ਕੋਟੜਾ, ਕਾਂਤਾ ਭਾਈ ਰੂਪਾ, ਸੰਦੀਪ ਭੂੰਦੜ, ਕੀਪਾ ਭੂੰਦੜ, ਘੋੜਾ ਦੁਤਾਲ, ਪ੍ਰਵੀਨ ਬੋਪਰ, ਲੱਡੂ ਦੁਗਾਲ, ਕਾਲਾ ਕੋਟ ਫੱਤਾ, ਗੋਰਾ ਭੈਣੀ ਭਾਈਆ ਤੇ ਦੀਪਾ ਭਾਈ ਰੂਪਾ ਖੇਡੇ। ਤੇ ਦੂਜੇ ਪਾਸੇ ਐਸ ਜੀ ਪੀ ਸੀ ਫਤਿਹਗੜ੍ਹ ਸਾਹਿਬ ਦੀ ਟੀਮ ਵਿੱਚ ਗੁਰਮੀਤ ਮੰਡੀਆਂ, ਜੱਜ ਮੰਡੀਆਂ, ਪਿੰਦੂ ਦੁਤਾਲ, ਮੰਗੂ ਬੜਵਾਲੀ, ਸਤਨਾਮ ਖੇੜੀ ਚਹਿਲਾਂ, ਜਸ਼ਨ ਕੱਕੜਵਾਲ, ਹਰਜੀਤ ਦੁਤਾਲ, ਕਰਮਜੀਤ ਲਛਾੜਾ ਗਿੱਲ, ਭੇਜਾ ਮੂਣਕ, ਗੋਪੀ ਮੰਡੀਆਂ, ਦਲਜੀਤ ਖਾੜਕੂ ਖੇਡੇ। ਤੇ ਅਗਲੇ ਕਬੱਡੀ ਕੱਪ ਦੇਸ਼ੂ ਮਲਕਾਣਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਤਾ ਭਾਈਕਾ ਤੇ ਫਕਰ ਝੰਡਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਤਾ ਭਾਈਕਾ ਦੀ ਟੀਮ, ਜਿਸ ਨੇ ਚੌਦਾਂ ਅੰਕ ਹਾਸਲ ਕੀਤੇ ਤੇ ਪੈਂਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਫਕਰ ਝੰਡਾ ਦੀ ਟੀਮ, ਜਿਸ ਨੇ ਸਾਢੇ ਛੇ ਅੰਕ ਹਾਸਲ ਕੀਤੇ ਤੇ ਪੱਚੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੰਮੀ ਲਾਲਬਾਈ ਤੇ ਕੁਲਦੀਪ ਕੌਣੀ ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਕਾਲਾ ਦੋਦਾ ਤੇ ਸੁਖਮਨ ਭਗਤਾ ਭਾਈਕਾ ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਵੀ ਕੀਤਾ ਗਿਆ। ਤੇ ਭਗਤਾ ਭਾਈਕਾ ਦੀ ਟੀਮ ਵਿੱਚ ਕਾਲਾ ਦੋਦਾ, ਕੁਲਦੀਪ ਕੌਣੀ, ਰੰਮੀ ਲਾਲਬਾਈ, ਸੁਖਮਨ ਖਰਾਜੀ ਤੇ ਹਰਮਨ ਖੇਡੇ। ਤੇ ਦੂਜੇ ਪਾਸੇ ਭਗਤਾ ਭਾਈਕਾ ਦੀ ਟੀਮ ਵਿੱਚ, ਫਕਰ ਝੰਡਾ ਦੀ ਟੀਮ ਵਿੱਚ ਬੱਬੂ ਕਰੀਵਾਲਾ, ਮੱਖਣ ਸਤੌਜ, ਗੋਪੀ ਸੰਤਨਗਰ, ਹਿੰਦਾ, ਹਰਜੀਤ ਤੇ ਬਹਾਦਰ ਤੇ ਬਾਜੀ ਖੇਡੇ। ਤੇ ਅਗਲੇ ਕਬੱਡੀ ਕੱਪ ਬਾਘਾ ਪੁਰਾਣਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੂਸਕ ਤੇ ਬਾਘਾ ਪੁਰਾਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੂਸਕ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਬਾਘਾ ਪੁਰਾਣਾ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ ਤੇ ਬਰਿੰਦਰ ਲੰਡੇ, ਜਿਨ੍ਹਾਂ ਨੇ ਛੇ ਛੇ ਰੇਡਾਂ ਪਾ ਕੇ ਪੰਜ ਪੰਜ ਅੰਕ ਹਾਸਲ ਕੀਤੇ, ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਮੋਟਾ ਕੌਂਕੇ, ਜਿਸ ਨੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਬਾਘਾ ਪੁਰਾਣਾ ਦੀ ਟੀਮ ਵਿੱਚ ਭੋਲਾ ਜੰਡੀ, ਤਾਬਾ ਸੁਰ ਸਿੰਘ, ਮਨਦੀਪ ਕੱਚਾ ਪੱਕਾ ਤੇ ਪ੍ਰੀਤ ਖੇਡੇ। ਤੇ ਦੂਜੇ ਪਾਸੇ ਸੂਸਕ ਦੀ ਟੀਮ ਵਿੱਚ ਬਰਿੰਦਰ ਲੰਡੇ, ਸੰਦੀਪ ਰਾਮਗੜ੍ਹ, ਮੋਟਾ ਕੌਂਕੇ, ਰੀਟਾ ਸੂਸਕ ਤੇ ਸੁੱਖਾ ਖੇਡੇ। ਤੇ ਅਗਲੇ ਕਬੱਡੀ ਕੱਪ ਫੇਰੂ ਰਾਈ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਫ ਸਪੋਰਟ ਜਗਰਾਉਂ ਦੀ ਟੀਮ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ, ਜਿਸ ਨੇ ਸਾਢੇ ਚੁਤਾਲੀ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਸੈਕੰਡ ਰਹੀ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਬਸਫੋਰਡ ਜਗਰਾਉਂ ਦੀ ਟੀਮ, ਜਿਸ ਨੇ ਬਾਈ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਭੀਮ ਦੁਬਲੀ, ਜਿਸ ਨੇ ਬਾਰਾਂ ਰੇਡਾਂ ਪਾ ਕੇ ਬਾਰਾਂ ਅੰਕ ਹਾਸਲ ਕੀਤੇ ਤੇ ਕਾਕਾ ਨਗਲਾ, ਜਿਸ ਨੇ ਤੇਰਾਂ ਰੇਡਾਂ ਪਾ ਕੇ ਬਾਰਾਂ ਅੰਕ ਹਾਸਲ ਕੀਤੇ, ਦੋਨੋਂ ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਕੁਲਦੀਪ ਸ਼ਿਕਾਰ ਮਨਸੀਆਂ, ਜਿਸ ਨੇ ਗਿਆਰਾਂ ਟੱਚ ਲੈ ਕੇ ਸੱਤ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਵੀ ਸਨਮਾਨਿਤ ਕੀਤਾ ਗਿਆ। ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਲੱਖਾ ਚੀਮਾ, ਰਾਜਾ ਪੰਦੇਰੀ, ਕੁਲਦੀਪ ਸ਼ਿਕਾਰ ਮਨਸੀਆਂ, ਨਿੱਕੂ ਕਲਿਆਣ, ਗੱਜਨ ਡੇਰਾ ਬਾਬਾ ਨਾਨਕ, ਭੀਮ ਦੁਬਲੀ, ਕਾਕਾ ਨਗਲਾ ਤੇ ਰਾਜੂ ਕੋਟਲਾ ਭੜੀ ਖੇਡੇ। ਤੇ ਦੂਜੇ ਪਾਸੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਬਸਫੋਰਡ ਜਗਰਾਉਂ ਦੀ ਟੀਮ ਵਿੱਚ ਸਲੀਮ ਕੌਂਕੇ, ਬੱਚੀ ਅਚਰਵਾਲ, ਪਾਲਾ ਸਮਾਧ ਭਾਈ, ਗੋਰਾ, ਬੇਅੰਤ, ਪ੍ਰਦੀਪ, ਫੌਜੀ ਰਾਮਗੜ੍ਹ, ਨੀਨਾ ਸਿੱਧਵਾਂ, ਕਾਕਾ ਸਮਾਧ ਭਾਈ, ਰਵੀ ਚੱਕ ਭਾਈ ਤੇ ਪ੍ਰੀਤ ਤੂਤ ਖੇਡੇ। ਤੇ ਅਗਲੇ ਕਬੱਡੀ ਕੱਪ ਪੰਡੋਰੀ ਗੰਗਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸ਼ਾਹਕੋਟ ਲਾਇਨਸ ਤੇ ਸਰਹਾਲਾ ਰਣੂਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸ਼ਾਹਕੋਟ ਲਾਇਨਸ ਦੀ ਟੀਮ, ਜਿਸ ਨੇ ਸੈਂਤੀ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸਰਹਾਲਾ ਰਣੂਆਂ ਦੀ ਟੀਮ, ਜਿਸ ਨੇ ਸਾਢੇ ਚੌਂਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸੁਲਤਾਨ ਸਮਸਪੁਰ ਤੇ ਬਚਿੱਤਰ ਤਾਸਪੁਰ, ਜਿਨ੍ਹਾਂ ਨੇ ਤੇਰਾਂ ਤੇਰਾਂ ਰੇਡਾਂ ਪਾ ਕੇ ਤੇਰਾਂ ਤੇਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸ਼ਰਨਾ ਡੱਗੂ ਰਮਾਣਾ, ਜਿਸ ਨੇ ਸੱਤ ਟੱਚ ਲੈ ਕੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਵੀ ਸਨਮਾਨ ਕੀਤਾ ਗਿਆ। ਤੇ ਇਸ ਕਬੱਡੀ ਕੱਪ ਤੇ ਦੁੱਲੇ ਬੱਗੇ ਪਿੰਡ ਵਾਲੇ ਨੇ ਇਕਵੰਜਾ ਹਜ਼ਾਰ ਦੀਆਂ ਨਾਨ ਸਟਾਪ ਰੇਡਾਂ ਵੀ ਪਾਈਆਂ। ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ ਦੀ ਟੀਮ ਵਿੱਚ ਦੁੱਲਾ ਬੱਗਾ ਪਿੰਡ, ਬਚਿੱਤਰ ਤਾਸਪੁਰ, ਸੁੱਖਾ ਮਾਲਾ, ਰਾਮਣ ਮੱਲੀਆਂ, ਸੋਨੂ ਗੁੱਜਰ ਟਿੱਬਾ, ਰਾਮਣਾ ਮੱਲੀਆਂ, ਬੰਟੀ ਟਿੱਬਾ, ਪਿੰਦੂ ਸੀਚੇਵਾਲ, ਗੁਰਦੀਪ ਮਾਧੋਪੁਰ, ਗੁਲਜ਼ਾਰੀ ਸੁੰਨਰ, ਗਿੰਦਾ ਟਿੱਬਾ ਤੇ ਸ਼ਕਤੀਮਾਨ ਸੰਘਵਾਲ ਖੇਡੇ। ਤੇ ਦੂਜੇ ਪਾਸੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲਾਇਨਸ ਦੀ ਟੀਮ ਵਿੱਚ ਖੁਸ਼ੀ ਦੁੱਗਾ, ਸ਼ਰਨਾ ਡੱਗੂ ਰਮਾਣਾ, ਲੱਖਾ ਸਰਾਵਾਂ, ਫੂਲਾ ਸੂਸਕ, ਸੰਦੀਪ ਨੰਗਲੰਬੀਆਂ, ਸੰਦੀਪ ਲੁੱਦਰ, ਸੁਲਤਾਨ ਸਮਸਪੁਰ, ਫੌਜੀ ਸ਼ਾਮ ਚੌਰਾਸੀ ਤੇ ਦਲਵੀਰ ਮਨਾਣਾ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਦੇ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ।
ਬਾਕੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।